ਖੇਡਾ ਪੰਜਾਬ ਦੀਆਂ ਦੀ ਸ਼ੁਰੂਆਤ ਪਟਿਆਲਾ ਵਿਖੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਇੱਕ ਰਸਮੀ ਪ੍ਰੋਗਰਾਮ ਰਾਹੀਂ ਕੀਤੀ ਗਈ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਪੰਜਾਬ ਚ ਖੇਡਾਂ ਨੂੰ ਉਤਹਾਵਾ ਦੇਣ ਲਈ ਵਚਨਬੱਧ ਹੈ ਤਾਂ ਜੋ ਪੇਨੂ ਰੰਗਲਾ ਪੰਜਾਬ ਬਣਾ ਕੇ ਬੱਚਿਆਂ ਨੂੰ ਭੈੜੀਆਂ ਆਲਮਤਾਂ ਤੋਂ ਦੂਰ ਰੱਖ ਤੰਦਰੁਸਤ ਬਣਾ ਸਕੀਏ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਬੀੜਾ ਚੁੱਕਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਏ ਤੇ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹੈ ਇਹ ਰੰਗਲਾ ਪੰਜਾਬ ਦੀ ਇੱਕ ਚਲਕ ਹੈ ਬੱਚਿਆਂ ਦੇ ਵਿੱਚ ਇੱਕ ਨਵਾਂ ਜੋਸ਼ ਆ ਮੰਨ ਲਈ ਅੱਖਾਂ ਦੇ ਵਿੱਚ ਰੋਸ਼ਨੀ ਦੇਖਣਾ ਉਹਨਾਂ ਦੇ ਵਿੱਚ ਜਿਹਨੇ ਪਿਛਲੀ ਵਾਰੀ ਪਾਣੇ ਬਾਰੇ ਵਿੱਚ ਵੀ ਜਿਹੜਾ ਪਹਿਲਾ ਪ੍ਰੋਜੈਕਟ ਨੰਬਰ ਤੇ ਆਇਆ ਉਹ ਬੱਚੇ ਜਿਹੜੇ ਆ ਗਏ ਆ ਉਹ ਹੁਣ ਲਗਾਤਾਰ ਨਾ ਕਿ ਤਿੰਨ ਸਾਲ ਹੋ ਗਏ ਉਹਨਾਂ ਨੂੰ ਲਗਾਤਾਰ ਉਹ ਮਿਹਨਤ ਕਰਦੇ ਆ ਕਿ ਅਸੀਂ ਅਗਲੀ ਵਾਰੀ ਇਨਾਮ ਮੈਚ ਜਿੱਤਣਾ ਜਦੋਂ ਇੱਕ ਸਕੂਲ ਤੋਂ ਇੱਕ ਬੱਚਾ ਨਾਮ ਦੇ ਤੇ ਆਉਂਦਾ ਅਗਲੀ ਵਾਰੀ ਦੋ ਤਿਆਰ ਹੋ ਜਾਂਦੇ ਆ ਤਿੰਨ ਤਿਆਰ ਹੋ ਜਾਂਦੇ ਆ ਤੇ ਸਾਡੇ ਮੇਰੇ ਨਾਲ ਵਰਸਤ ਸਾਹਿਬ ਆਜੀ ਸਾਡੇ ਜਗਤ ਸਿੰਘ ਸਾਹਿਬ ਮੱਡੀਆਂ ਬੋਲਦੇ ਇਹਨਾਂ ਨੇ ਮੱਡੀਆਂ ਦੇ ਵਿੱਚ ਇੰਡੋਰ ਗੇਮ ਦਾ ਕੀਤਾ ਅਸੀਂ ਵੀ ਸਾਰੇ ਆਪਣੇ ਲੈ ਕੇ ਤੇ ਮੇਰੀ ਕੋਸ਼ਿਸ਼ਾਂ ਚ ਬੰਲਾ ਕਲੇ ਨੇ ਕਰ ਦਿੱਤੀ ਉੱਥੇ ਵੀ ਜਿਹੜਾ ਹੈ ਬੱਚਾ ਵਾਸਤੇ ਕੋਈ ਨਾ ਕੋਈ ਸਪੋਰਟਸ ਦਾ ਕੋਈ ਜਗ੍ਹਾ ਨਹੀਂ ਆ ਜਾਦਾ ਬਾਲੀਬਾਲ ਦਾ ਫਿਟਨੈਸ ਦਾ ਬੰਲਾ ਅਸੀਂ ਵਾਕਿੰਗ ਟਰੈਕ ਹੋਵੇ ਉਹਦੇ ਚ ਜਿਮ ਹੋਵੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਫਿਜ਼ੀਕਲ ਫਿਟਨੈਸ ਜਿਹੜੀ ਹੈਗੀ ਉਹਨਾਂ ਦੀ ਤਾਂ ਕਿ ਲੋਕਾਂ ਨੂੰ ਦਵਾਈਆਂ ਤੋਂ ਬਗੈਰ ਠੀਕ ਕੀਤਾ ਜਾ ਸਕੇ ਲਾਈਫ ਸਟਾਈਲ ਬੋਡੀ ਫਿਟ ਕੀਤਾ ਜਾ ਸਕੇ ਤੇ ਬੰਨ ਲੱਗਦਾ ਕਿ ਜੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾਣਾ ਹੈ ਮਰੇ ਵਾਸਤੇ ਜ਼ਰੂਰੀ ਹੈ ਕਿ ਸਾਡੇ ਕੋਲੇ ਪਿੰਡਾਂ ਵਿੱਚ ਬੰਲਿਆਂ ਦੇ ਵਿੱਚ ਖੇਡਦੇ ਮੈਦਾਨ ਹੋਣ ਬੱਚੇ ਹਥਿਆਰ ਨਾਲ ਖੇਡਣ ਜਿਹੜਾ ਬੱਚਾ ਡਿੱਗ ਕੇ ਆਏਗਾ ਨਾ ਜੋ ਰਾਮ ਨਾਲ ਘਾਵਾ ਕੇ ਰੁਕੀ ਜਾ ਕੇ ਪਾ ਦੇਗਾ ਉਹਦੇ ਦਿਮਾਗ ਨੂੰ ਖਰਾਬ ਹੋ ਜਾਏਗਾ ਤੋ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਨਿਰਿਕਲਾ ਵਾਕਾ ਹੈ ਕਹਿੰਦਾ ਇਹ ਮੈਂਟਲ ਇਕਨੋਮੀ ਥੋੜਾ ਜਿਹੜੇ ਬੱਚੇ ਜਿਹੜੇ ਖੇਡਣਗੇ ਆਰਾਮ ਜਿੱਤਣਗੇ ਉਹਨੂੰ ਨੌਕਰੀ ਵੀ ਮਿਲ ਜੇਗੀ ਪਰ ਨਸ਼ਾ ਤਾਂ ਹਮੇਸ਼ਾ ਲਈ ਹੀ ਪੜਾ ਵੈਸੇ ਵੀ ਜਿਹੜਾ ਬੱਚਾ ਜਦੋਂ ਖੇਡਦੇ ਹੋ ਕੋਈ ਕਲਟਰਲ ਐਕਟੀਵਿਟੀਸ ਪਾਸ ਕਰਦੇ ਹੋ ਤਾਂ ਤੁਹਾਡੀ ਬੋਡੀ ਆਪੇ ਜਿਹੜਾ ਜਿੰਨੇ ਵੀ ਦੱਸਿਆ ਅਪਰਫੋਰਮੈਂਸ ਬੰਦੇ ਆ ਬੋਡੀ ਦੇ ਉਹਨਾਂ ਨੂੰ ਸੀ ਐਂਡੋਰਫਿਨਸ ਕਹਿੰਦੇ ਆ ਔਰ ਹਾਰਮੋਨਸ ਆ ਫਲੋਏ ਕਰਦੇ ਆ ਔਰ ਰੀਲਿਜ਼ ਹੁੰਦੇ ਆ ਡਿਪਰੈਸ਼ਨ ਜਿਹੜੇ ਲੋਕ ਜਿਹੜੇ ਬੱਚਿਆਂ ਦੇ ਵਿੱਚ ਖਸੂਸਾਇਟੀ ਦੀ ਟੈਂਸੀ ਵਧ ਗਈ ਸੀ ਮੋਬਾਈਲ ਯੂਜ਼ ਕਰਨ ਦੀ ਤੇ ਬੱਚੇ ਮੋਬਾਈਲ ਤੋਂ ਵੀ ਦੂਰ ਰਹਿੰਦੇ ਆ ਔਰ ਜਿਹੜੀਆਂ ਬੁਰੀਆਂ ਆ ਤਾਂ ਉਸ ਤੋਂ ਵੀ ਦੂਰ ਰਹਿੰਦੇ ਆ ਸਾਡੇ ਬੁਰੀਆ ਤੋਂ ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਸ਼ਲਾਘਾਜਨ ਉਪਰਾਲਾ ਹੈ ਔਰ ਸਾਰੇ ਉਹਨਾਂ ਦੇ ਜਿਹੜੀ ਟੀਮ ਦੇ ਮੈਂਬਰ ਆ ਸਾਡਾ ਮੰਨਣਾ ਹੈ ਕਿ ਜਿਹੜਾ ਪੰਜਾਬ ਉਹ ਕੈਨੇਡਾ ਦੇ ذریعੇ ਨਾਲ ਪੜ੍ਹਾਈ ਲੈਂਦੇ ਨਾਲ ਨੌਕਰੀਆਂ ਦੇ ਕੇ ਸੰਤੁਸ਼ਟ ਬਣਾਇਆ ਜਾਵੇ ਔਰ ਜਿਹੜੀ ਮਾਈਗ੍ਰੇਸ਼ਨ ਜਿਹੜੇ ਬੱਚੇ ਬਾਹਰ ਜਾ ਰਹੇ ਤੇ ਬਾਪ ਵਾਪਸ ਆਣੇ ਸ਼ੁਰੂ ਹੋ ਗਏ ਜੁਦਾਣੇ ਤੋਂ ਬਾਹਰੋਂ ਆ ਕੇ ਬੱਚਿਆਂ ਨੇ ਜਿਆਸੀ ਖੋਲ ਲਈ ਹੈ ਐਸੀ ਨੌਕਰੀਆਂ ਕਿੱਸਾ ਲੈਣੀਆਂ ਉਹਦੀ ਟ੍ਰੇਨਿੰਗ ਜਿਹੜੀ ਕੀਤੀ ਹੈ ਮਾਰੋ ਬੱਚੇ ਆ ਰਹੇ ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਅੱਛਾ ਟ੍ਰੈਂਡ ਹੈ ਇਹਨੂੰ ਮੈਕੇਨ ਕਰਨਾ ਚਾਹੀਦਾ ਔਰ ਸਭ ਨੂੰ ਸਾਰੇ ਮੇਜਰ ਦੋਸਤ ਸਰ ਇਨਾਮ ਰਾਸ਼ੀ ਨੂੰ ਬਹੁਤ ਵਧੀਆ ਜੇ ਵੀ ਕਿ ਉਹ ਲੋਕਪੀਖ ਦੇ ਵਿੱਚ ਜਿੱਥੇ ਆਏ ਨੇ ਪ੍ਰੋਗਰਾਮ ਜਿਹੜਾ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ ਇਨਾਮ ਰਾਸ਼ੀ ਮਿਲਦੀ ਹੈ ਔਰ ਤਿਆਰੀ ਕਰਨ ਵਾਸਤੇ ਪਹਿਲੀ ਵਾਰ ਹੀ ਦੇ ਰਹੇ ਆ ਐਸਐਮਜ਼ेड ਨਿਊਜ਼ ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ